ਆਜੀ ਵਾਲੇ ਪਾਣੀ ਤੇ ਰਾ ਦਿਓ ਆਜੂ ਆਲੀ ਭੈਣ ਇਹ ਪਾਉਂਦੇ ਹੁੰਦੇ ਖਾਰੇ ਜੱੱਬੀ ਆਲ ਜੇ ਕੰਮ ਨੂੰ ਹੁਣ ਸਨ ਗਿਆ ਹਾਂ ਪੂਰਾ ਕੰਮ ਪਾਉਣਾ ਹੈ ਪਾਣੀ ਪੀਓ ਪਾਣੀ ਪਾਣੀ ਨਹੀਂ ਵਾ ਕੁੜੇ ਲੈ ਕੱਲਾ ਪਾਣੀ ਕੋਠਾ ਨਾ ਟੰਡਾ ਹੈ ਨਹੀਂ ਸੀ ਲਿਆਉਣੀ ਹੈ ਕੋਈ ਨਹੀਂ ਤੁਸੀਂ ਪਾਣੀ ਤਾਂ ਪੀਓ ਕੋਈ ਨਾ ਤੇ ਮੇਰੀ ਗੱਲ ਸੁਣੋ ਉੱਥੇ ਜਾ ਕੇ ਤਾਂ ਵਾਵਾ ਨਗੋਚਾ ਕਰ ਦਿੱਤਾ ਜਾਲੇ ਕਿੱਡੇ ਕਿੱਡੇ ਲੱਗੇ ਹੁੰਦੇ ਆ ਤੇ ਆਹ ਕਦੇ ਲਾਇ ਹੀ ਨਹੀਂ ਗੇ ਹੈ ਛੁੱਟੀਆਂ ਦੇ ਦਿਨ ਕਰਦੇ ਹਾਂ ਸਫਾਈ ਅੱਛਾ ਤੋ ਉੱਥੇ ਜਾ ਕੇ ਤਾਂ ਬਲਾ ਨਾਸਰਾ ਕਰ ਦਿੰਨੇ ਠੰਡਾ ਲਿਆ ਪਾਣੀ ਨਹੀਂ ਪੀਣਾਗਾ ਪਾਣੀ ਤਾਂ ਵੈਸੀਗਾ ਬੋਤਲ ਲੈ ਪਾਣੀ ਪੀ ਲੈ ਤੁਸੀਂ ਪੀ ਲੋ ਜੀ ਆਪਕੋ ਤੁਸੀਂ ਤੁਸੀਂ ਪੀ ਲਓ ਤਾਂ ਆਹ ਤਨੇ ਇੱਥੇ ਕਿਵੇਂ ਅੱਖ ਜੀ ਕੱਢੀ ਪਈਆਂ ਹਨ ਕਿੰਨੇ ਇੱਕ ਦਿਨ ਹੋ ਗਏ ਇੱਥੇ ਪੈਨ ਉਜਾਲੇ ਦੇ ਕਿ ਲੱਗੇ ਕਿੰਨੇ ਕੋਈ ਹੱਲ ਨਹੀਂ ਇਹਨਾਂ ਦਾ ਤਲੇ ਉੱਥੇ ਜਾ ਕੇ ਤੈਨਾਂ ਦਾ ਨਸਤਰਾ ਕਰ ਦਿਆਂ ਪਰ ਜਾਨਾਂ ਤੇ ਇੱਥੇ ਵੇ ਲੈ ਉੱਥੇ ਤਾਂ ਮਾ ਮਾਵਾ ਧਿੰਗਾਂ ਨੇ ਉਹ ਹੀ ਗੱਲ ਜੱਗ ਪਾ ਦਿੰਦੇ ਆ ਤਾਂ ਇੱਥੇ ਵੇ ਲੈ ਹੁਣ ਚਾਹ ਪੀਓ ਵਾਹ ਕੁੜੇ ਇਕੱਲੇ ਚਾਹੀਦੇ ਆਂਦੀ ਐ ਹਾਂ ਚਾਹ ਮੱਥੇ ਮਾਰੀ ਐ ਕਿਉਂ ਸੁੱਕੀ ਲਿਆਦੀ ਕੀ ਗੱਲ ਕੋਈ ਬਿਸਕੁਟ ਭੁੱਜ ਗਾਇਆ ਨਹੀਂ ਸੀ ਨਾਲੇ ਮੇਰੀ ਗੱਲ ਸੁਣ ਮੈਂ ਨਹੀਂ ਕਾਲੀ ਚਾਹ ਨਹੀਂ ਬੱਚੇ ਪੀਂਦੇ ਦੁੱਧ ਪੀਂਦੇ ਦੋ ਕੱਪਾਂ ਚ ਦੁੱਧ ਲੈ ਕੇ ਆ ਹਾਂ ਲੈਵਾਣੀ ਆ ਮੈਂ ਇੱਕ ਮਿੰਟ ਲਊ ਪੀਤਾ ਅੱਲੇ ਅੱਲੇ ਮਾਰੋ ਕੋਈ ਰਹੇ ਚਾ ਆ ਕੇ ਮਾਰ ਰਿਓ ਜਾਓ ਬਾਹਰ ਕਰੋ ਜੋ ਆਇਆ ਤੇ ਚੱਕ ਲੈਣ ਕੇ ਖਲਾਰਾ ਜਾ ਪਾਜੋ ਅੱਲੇ ਪਾਓ ਪਾਓ ਖਲਾਰਾ ਜਿੰਨਾ ਪੈਂਦਾ ਆਪਣੇ ਵੀ ਜਾ ਕੇ ਆਹੇ ਕੋਸ ਕਰਦੇ ਆ ਇੱਥੇ ਬਣੀ ਕਰਦੀ ਹੈ ਮਮਾ ਲੈਣੀ ਹੁਣ ਉੱਥੇ ਜਾ ਕੇ ਬਥੇ ਰਣਾ ਅਸਰਾ ਕਰਦੇ ਜਾਓ ਜੋ ਬਾਹਰ ਉੱਥੇ ਖੇਡੋ ਜਾ ਕੇ ਭੂਆ ਕੋਲੇ ਖੇਡੋ ਜਾ ਕੇ ਭੱਜੋ ਹੋਰ ਸਾਰੇ ਠੀਕ ਸੀ ਉੱਥੇ ਹਾਂ ਵਧੀਆ ਗਰਮੀ ਬਹੁਤ ਐਸ ਕਮਰੇ ਚ ਏਸੀ ਲਵਾਇਆ ਹੀ ਨਹੀਂ ਏਸੀ ਵਾਲਾ ਕਮਰਾ ਮੈਂ ਖਾਲੀ ਕਰ ਦੇ ਤੇ ਹੁਣ ਨਾ 4 ਦਿਨ ਤੂੰ ਏਸੀ ਚ ਬਾਹਰ ਤੇ ਬੱਚਿਆਂ ਨੂੰ ਗਰਮੀ ਲੱਗਦੀ ਤੇ ਮੈਂ ਤਾਂ 10 ਦਿਨ ਰਹਿਣ ਆਈ ਹਾਂ ਚਾਹ ਬਣਾ ਦੇਂ ਕਿ ਰੁਕਾਂ ਹਾਂ ਜੇ ਚਾਹ ਬਣਾਦੀ ਕੋਈ ਨੇ ਠਹਿਰ ਕੇ ਬਣਾਦੀ ਮੈਂ ਭਲਾ ਕੀ ਕਿਆ ਬੈੱਡ ਛੱਡਦੀ ਹੁਣ 4 ਦਿਨ ਸਾਨੂੰ ਏਸੀ ਵਾਲਾ

ਕੁਈ ਨਾ ਦਈ ਨਾ ਕੋਸੇ ਅਸੀਂ ਨਹੀਂ ਇਹ ਖਾਣੇਗੇ ਨਾਲ ਕੋਲਡ ਡਰਿੰਕ ਲਈ 100 ਟੁੰਡਾ ਲੈ ਕੇ ਅਸੀਂ ਨਹੀਂ ਇਹ ਖਾਣੇਗੇ ਤੇ ਫੜੋ ਖਾ ਲੋ ਠੰਡੇ ਹੈਗੇ ਆ ਹਾਂ ਮੇਰੀ ਗੱਲ ਸੁਣਾ ਟੈਕਿਆ ਨਾ ਮੇਠੋ ਜਿਹਾ ਪੂਰਾ ਗਾਹ ਹੋਣਾ ਮਹੀਨਾ ਸੁੱਟਣਾ ਮੈਨਾਂ ਇਹ ਉੱਥੇ ਰਹਿ ਕੇ ਆਉਂਦੀ ਆ ਤੇ ਇਹ ਪੂਰਾ ਜਲੂਸ ਕੱਢਦੇ ਤੇ ਪੂਰਾ ਨਾ ਜਲੂਸ ਕੱਢਦੇ ਇਹਦਾ ਨੱਕ ਚ ਦਮਨ ਲਿਓਣੇ ਆ ਸਮਝ ਗਿਆ ਦੱਬੀਆਂ ਮਾਰੋ ਸਾਰਾ ਅਥੇਰਾ ਰੌਲਾ ਪਾਉਂਦੀ ਆ ਇਹ ਮੇਰੇ ਮਾਮਲੇ ਨੇ ਕੰਮ ਘੱਟ ਨੇ। ਓਹੋ ਚਾਦਰ ਸ਼ਾਬੋ ਜੁੱਤੀ ਬਹਿ ਜਾ ਬੁੱਤ ਬਹਿ ਜਾ। ਕੋਈ ਨਾ ਸਾਡੇ ਕੋ ਵੀ ਚਾਦਰਾਂ ਹੁੰਦੀਆਂ ਬਹਿ ਜਾ 10 ਮਿੰਟ। ਔਰ ਮੰਮੀ ਕੀ ਵੇਸੀ ਉਹਨੂੰ ਲਿਆਉਂਦੇ ਨਾਲ ਮੰਮੀ ਤੇਰੀ ਵਧੀਆ ਸੀ ਉਹਨੂੰ ਕੀ ਹੋਇਆ ਕੋੜੇ ਅਰਗੀ ਛੱਡਦੀ ਐ। ਇੰਨੇ ਦਿਨ ਤੁਸੀਂ ਆਏ ਸੀ ਉਹਨੂੰ ਵੀ ਧਾਰ ਲੈ ਆਉਂਦੇ ਹੋ ਵੀ ਲੈ ਰਹੇ ਨਹੀਂ। ਤੂੰ ਨੇ ਘਰ ਦਾ ਕੰਮ ਕਰੂਗੀ ਹੁਣ ਉਹ ਨਾਲੇ ਪਤਾ ਵੀ ਲੱਗੂਗਾ ਮੈਂ ਤਾਂ ਚਾਰ ਦਿਨ ਰੈਸਟ ਕਰਨ ਆਈ ਆ। ਨਾਲੇ ਇਹ ਸੀ ਇਹ ਸੀ ਬੜਾ ਸਮ ਉਹ ਚੱਲਦਾ ਨੂੰ ਕਰਕੇ ਤੇਜ਼ ਗਰਮੀ ਆਈ ਐ। ਜਾਣਾ ਸੀ ਨੇ ਤੇ ਰਾਤ ਨੂੰ ਨੇ 25 ਕਿਤੇ ਅੱਛਾ ਜਿਆਦਾ ਏਸੀ ਮਾੜਾ ਤੇ ਉੱਥੇ ਤੇ ਏਸੀ ਜੋ ਵਾਰਮਿੰਗ ਹੁੰਦੀ ਕੀ ਗੱਲ ਉਹ ਆਏ ਤਾਂ ਲਾਉਣੇ ਤਾਂ ਹੈਗੇ ਆ ਪਰ ਜਗਾ ਮਤਲਬ ਆਏ ਫੋਰਾਂ ਤੇ ਨਹੀਂ ਜਾਂਦੇ ਸੀ ਨਾਲੇ ਭੁੱਖ ਭੁੱਖ ਕਰੀ ਜਾਂਦੀ ਆ ਤੇ ਜਾ ਕੇ ਮੈਗੀ ਬਣਾ ਲਈ ਇਹਨਾਂ ਨੂੰ ਤੇ ਮੇਰੇ ਨਾਲ ਮੈਂ ਕੱਪੜੇ ਕੱਢਦੀ ਆ ਤੇ ਬੈਕਸੋ ਤੇ ਉੱਥੇ ਫੇਸ਼ਵੋਸ਼ ਨਾਲ ਮੈਂ ਸਾਬਣ ਨਹੀਂ ਵਰਤਦੀ ਫੇਸ਼ਵੋਸ਼ ਹੈਗਾ ਤੁਹਾਡੇ ਲੈ ਲੋ ਹਾਂ ਫੇਸ਼ਵੋਸ਼ ਨਾਲ ਹਮਾਲਿਆ ਦੇ ਫੇਸ਼ਵੋਸ਼ ਨਾਲ ਮੈਨਾਂ ਹੁੰਦੀ ਆ ਠੀਕ ਆ ਤੇ ਦੂਜਾ ਬਾਕੀ ਇਹਨਾਂ ਨੂੰ ਉਹ ਕਰਦੇ ਮੈਗੀ ਬਣਾਦੇ ਤੇ ਉਸ ਤੋਂ ਬਾਅਦ ਦੇਖਦੀ ਆ ਮੈਂ ਹੁਣ ਤਾਂ ਸਮੋਸੇ ਖਾਦੇ ਮੈਗੀ ਖਾਉਂਗੇ ਖਾਣਗੇ ਖਾਣ ਕੇ ਕਿਉਂ ਨਾ ਲੈ ਖਾਣਗੇ ਦੱਸ ਮੰਮੀ ਪਕੌੜੇ ਆਹ ਕਹ ਤੇਰੀ ਮੰਮਾ ਦਾ ਫੋਨ ਪਕੌੜੇ ਨਹੀਂ ਮੈਂ ਨਹੀਂ ਚੁੱਕਾ ਵੇਖ ਕਿਵੇਂ ਫੜਦੀ ਆ ਫੋਨ ਹਾਂ ਠੀਕ ਐ ਮੈਂ ਤਾਂ ਆਪੇ ਨੂੰ ਕਿਹਾ ਸੀ ਮੈਂ ਕਿਹਾ ਨਾ ਪੰਪੀ ਔਖੇ ਹੁੰਦੇ ਹੋਣਗੇ ਔਰ ਆਪਣੇ ਘਰੇ ਦਾ ਕੰਮ ਹੀ ਬਹੁਤ ਆ ਮੈਂ ਤਾਂ ਕਹੀ ਜਾਂਦੀ ਸੀ ਇਹਨਾਂ ਨੂੰ ਪਹਿਲਾਂ ਹੀ ਹਾਂ ਬਈਨੇ ਕੋਈ ਨਹੀਂ ਓਕੇ ਹੁੰਦੇ ਬੱਚੇ ਠੀਕ ਆ ਬੱਚੇ ਹਾਂ ਖੇਡ ਹੀ ਜਾਂਦੇ ਆ ਮੈਂ ਵਾਸ਼ਰੂਮ ਜਾਵਾਂ ਦੋ ਮਿੰਟ ਠੀਕ ਆ ਠੀਕ ਉਹ ਪਤਾ ਤਾਂ ਹੈ ਮੰਮੀ ਤੈਨੂੰ ਹਾਂ ਸ਼ੋਰੀ ਮੰਮੀ ਪਤਾ ਹੀ ਹੈ ਵਾਸਾ ਬਾਪੂ ਕਿੰਨਾ ਤਾਂ ਰੱਖਣਾ ਇਹਨਾਂ ਦੇ ਤਗਵਾ ਹਾਰ ਆਲੇ ਦੱਸਾ ਵਾਹ ਘਰੇ ਦਾ ਬਲਾਵਨਾ ਸਰਾ ਕਰਦੀ ਨੀ ਓਹੋ ਓਹੋ ਕੀ ਹਾਲ ਹੈ ਕਿਵੇਂ ਜਲਬ ਲੱਗੀ ਆ ਦੱਸ ਨਾ ਉਹਨੂੰ ਇੱਥੇ ਕੀ ਕਾਹਦਾ ਕਰੇ ਨਹੀਂ ਵੀਰਾ ਆ ਹਾਲ ਕੀ ਕਿਰਾ ਬਾਥਰੂਮ ਦਾ ਆ ਤੂੰ ਤੂੰ ਨੂੰ ਹੈ ਨਹੀਂ ਥਾ ਮੈਂ ਨਹੀਂ ਇੱਥੇ ਨੰਦੀਗੀ ਕੀ ਹੋ ਗਿਆ ਆ ਵੇਖ ਜਲਬ ਕਿੱਡੀ ਕਿੱਡੀ ਲੱਗੀ ਵੀ ਏ ਤੁਹਾਡੇ ਬਾਥਰੂਮਾਂ ਚ ਹੈ ਦੋ ਦੋ ਤਿੰਨ ਤਿੰਨ ਸਾਬਣਾਂ ਕੋਲੇ ਬੁਰਾ ਹਾਲ ਮਵਜਾ ਪਿਆ ਬਾਥਰੂਮ ਦਾ ਕੀ ਹਾਲ ਆ ਮਾਰਦੇ ਨੇ ਇੱਥੇ ਤੁਸੀਂ ਪਾਣੀ ਮੈਂ ਨਹੀਂ ਨਮਦੀਗੀ ਗੰਦੇਜੇ ਚ ਹੋ ਹੋ ਸਾਫ ਤਾਂ ਹੈਗਾ ਸੀ ਵੀ ਐਸੀ ਚ ਨਾਉਣੇ ਆ ਸਾਫ ਤਾਂ ਉੱਥੇ ਤਾਂ ਤੁਸੀਂ ਇਹਨਾਂ ਦਾ ਨਾਸਤਰਾ ਕਰਦੇ ਹੋ ਕਿ স্মੈਲ ਜੇ ਵਾਲਾ ਕਾਗਜ਼ ਜਾਂਦਾ ਉਹ ਨਹੀਂ ਤਾਂ ਅਸੀਂ ਲਾਇਆ ਗਿਆ ਇੱਥੇ ਸਾਰਾ ਕੁਝ ਖਲਾਇਆ ਵਾ ਹਾਂ ਮਨ ਮਨ ਦੀ ਡੀਡੀ ਚੱਲ ਬਾਹਰ ਦੇ ਚ ਹਾਂ ਆਜੋ ਪੁੱਤ ਆਪਾਂ ਚੱਲਦੇ ਆਂ ਲੈ ਅਸੋ ਇੰਜ ਵੀ ਨੀਗਾ ਮਾਰੀ ਨਾ ਹਣ ਇਹਨਾਂ ਦੇ ਨੀਵਾ ਕੀ ਹਾਲ ਕੀਤਾ ਪਿਆ ਕਿਉਂ ਜੇ ਕੰਮ ਇਹ ਨਾ ਦੇ ਲੈ ਨਹੀਂ ਵੀਰੇ ਹੁਣ ਕੀ ਹੋ ਗਿਆ ਆ ਕੀ ਹਾਲਤ ਬਣਾਈਏ ਕੁੜਿਆ ਸੋਈ ਹੈ ਕਿ ਕੀ ਆ ਤੁਹਾਡੇ ਹੈ ਸਾਡੇ ਸਰਸੋਈ ਵੇਲੇ ਚਮਕਦੀ ਹੁੰਦੀ ਆ ਤੇ ਫੇਰ ਵੀ ਜਾ ਕੇ ਨਵਸਰਾ ਕਰਦੀ ਆ ਆ ਰਹਿ ਕੇ ਸਿਰਕ ਦਾ ਵਾਲ ਕੀ ਆ ਮਲ ਮਲ ਵੇਖ ਕੌਂਕੇ ਵੇਖ ਸੁੱਕੇ ਪੈ ਪਾਣੀ ਦੇ ਤੇ ਵਧੀਆ ਤੈ ਕ ਦੁੱਤਾ ਤੇ ਵਧੀਆ ਤੈਨੂੰ ਵਧੀਆ ਇੱਥੇ ਵਧੀਆ ਲੱਗਦਾ ਜੇ ਉਹ ਆਪ ਨੂੰ ਕਰਨਾ ਪੈਂਦਾ ਕੰਮ ਜਾਂ ਅਜਿਹਾ ਮਗਾ ਕਰਦ ਨੂੰ ਕੀ ਹਾਲ ਆ ਤੁਹਾਡੇ ਘਰ ਦਾ ਸਾਡੇ ਆਏ ਸੋਈ ਉੱਥੇ ਮੂੰਹ ਬੋਲਦੀ ਆ ਤੇ ਫਿਰ ਵੀ ਜਾ ਕੇ ਤੂੰ ਨਾਸਰਾ ਕਰਦੀ ਆ ਮੇਰੇ ਘਰ ਸਾਸ ਨੂੰ ਪੜਕਾਉਣੀ ਨਹੀਂ ਲੈਣੀ ਆ ਤੂੰ ਅਸਤ ਰਹਿੰਦੇ ਨਹੀਂ 1 ਮਿੰਟ ਵੀ ਇੱਥੇ ਚੱਲੇ ਆ ਸੀ ਹਾਂ ਬੁਰਾ ਹਾਲ ਆ ਆ ਲੋ ਬੱਚੇ ਚੱਲ ਗਏ ਆ ਲੋ ਆਲੀ ਰੀ ਮੱਝ ਉੱਪਰ ਧੋ ਵੀ ਤੁਸੀਂ ਨਾ ਮਾਵਾ ਧੀਆਂ ਨਾਲ ਰਲ ਕੇ ਤੇ ਤੁਸੀਂ ਵੇਖ ਲੈ ਸਾਡੀ ਕਿੰਨੀ ਭਜੜ ਪਾਉਣੀਆਂ ਨਾਲੇ ਮਹੀਨਾ-ਮਹੀਨਾ ਰਹਿੰਦਾ ਪਰ ਜਾਂਗਾ ਚ ਕੰਮਾਂ ਨਹੀਂ ਕੱਢੀ ਤੰਗ ਹੁੰਦਾ ਕਬੂ ਦੋਨੇ ਪੱਖ ਨਾਲ ਇੱਕੋ ਜੇ ਚਾਹੀਦੀ ਹੈ ਜਿਨੇ ਨਾਨਾ ਨਾ ਇੱਜ਼ਤਦਾਰ ਤੇ ਪਰਜਾਂਗਾ ਨੂੰ ਵੀ ਇੱਜ਼ਤ ਤਾਂ ਜ਼ਰੂਰੀ ਹੁੰਦੀ ਆ ਉਹ ਸਹੁਰਿਆਂ ਦੇ ਘਰੇ ਦੇਖ ਲੈ ਕਿੰਨਾ ਤੁਸੀਂ ਉੱਥੇ ਮਾਵਾ ਧੀਆਂ ਕਿੰਨਾ ਮੈਨੂੰ ਠੱਠ ਕਰਦਣਾ ਕਿੰਨਾ ਤੰਗ ਕਰਦਗਾ ਹੁੰਦਾ ਮੇਰਾ ਤਾਂ ਇੱਕ ਮਿੰਟ ਨਹੀਂ ਸਰਦਾ ਰਹਿ ਇੱਕ ਤੁਹਾਨੂੰ ਨਾ ਸਾਡੀ ਤੈਨੂੰ ਸਿਖਾਉਣਾ ਸੀ ਹੁਣ ਤੂੰ ਆ ਵੇਖ ਲੈ ਤੇਰੇ ਆ ਗਿਆ ਨਾ ਨੱਕ ਚ ਰਾਮ ਤੇ ਮਹੀਨਾ-ਮਹੀਨਾ ਸੰਭਦਾਂ ਸੀ ਵੀਰਾਂ ਜਦੋਂ ਚਾਹਣਾ ਤੁਸੀਂ ਤਾਂ ਰੋਜ਼ ਆਉਣਾ ਮੈਂ ਇੱਕ ਦਿਨ ਹੀ ਆਈ ਨਾ ਸਮਝੀ ਨਾਲ ਅਕਲ ਨੂੰ ਹੱਥ ਮਾਰੀਦੀ ਹੁੰਦੀ ਹੈ ਵੀ ਤਿੰਨਾ ਵੀ ਕਿਸੇ ਦਾ ਜਿਹੜਾ ਪ੍ਰਚੰਗਾਂ ਉਹ ਦੰਗਾ ਉਹ ਵੀ ਕਿਸੇ ਦਾ ਤਿੰਨਾ ਹੁੰਦਾ ਕਮਲ ਕੋ ਸੁਣ ਗਿਆ ਚੰਗਾ